ਮਨ ਵਿੱਚ ਕਿ ਗੁਰੂ ਤਾਂ ਪਰਮੇਸ਼ਰ ਰੂਪ ਹੋਇਆ ਕਰਦਾ। ਖਾਲਸਾ ਜੀ, ਇਸੇ ਕਰਕੇ ਬਹੁਤ ਸਾਰੇ ਹੋਰ ਤੀਰਥਾਂ ਤੇ ਵੀ ਜਾਈਏ, ਕਹਿੰਦੇ ਗੁਰ ਗੋਬਿੰਦ ਦੋਨੋਂ ਖੜੇ ਕਿਸ ਕੇ ਲਾਗੋ ਪਾਏ। ਇੱਕ ਪਾਸੇ ਪਰਮੇਸ਼ਰ ਆ ਕੇ ਖੜ ਜੇ, ਇੱਕ ਪਾਸੇ ਗੁਰੂ ਖੜਾ ਹੋਵੇ, ਪੈਰੀਂ ਕਿਹਦੇ ਪਹਿਲਾਂ ਲੱਗਣਾ ਚਾਹੀਦਾ? ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਤੇ ਗੁਰੂ ਤਾਂ ਪਰਮੇਸ਼ਰ ਦੋ ਹੋਇਆ ਹੀ ਨਹੀਂ ਕਰਦੇ। ਜਿਹੜਾ ਉਪਾਸ਼ਕ ਆ, ਜਦੋਂ ਉਹਨੇ ਉਪਾਸ਼ਨਾ ਕਰਨੀ ਆ, ਦੋਹਾਂ ਦੀ ਕਿਵੇਂ ਕਰੇਗਾ? ਹਮੇਸ਼ਾ ਵਾਸਤੇ ਜਦੋਂ ਉਪਾਸ਼ਨਾ ਕਰੀਏ, ਧਿਆਤਾ ਧਨ ਤੇ ਗਿਆਤਾ ਗਿਆਨ ਗੇ, ਕਰਤਾ ਕਰਮ ਕਿਰਿਆ ਆਦਿਕ ਤ੍ਰਿਕੁਟੀਆਂ ਹਨ, ਉਸ ਵੇਲੇ ਖਾਲਸਾ ਜੀ ਉਪਾਸ਼ਨਾ ਇੱਕ ਦੀ ਹੋ ਸਕਦੀ ਹੈ। ਉਸ ਵੇਲੇ ਆਪਾਂ ਨੂੰ ਤਾਂ ਮਹਾਰਾਜ ਨੇ ਕਿਰਪਾ ਕੀਤੀ, ਮੌਜ ਹੈ, ਆਪਣੇ ਗੁਰੂ ਤਾਂ ਪ੍ਰਤੱਖ ਅਕਾਲ ਪੁਰਖ ਦਾ ਸਰੂਪ ਨੇ। ਰੋਮ ਰੋਮ ਕੋਟ ਬ੍ਰਹਮੰਡ ਕੋ ਨਿਵਾਸ ਜਾਸ ਮਾਨਸ ਅਵਤਾਰ ਧਰ ਦਰਸ ਦਿਖਾਏ ਹੈ। ਆਪਾਂ ਨੂੰ ਕੋਈ ਇਹਦੇ ਚ ਅੜਚਣ ਨਹੀਂ। ਦੁਨੀਆ ਦੇ ਉੱਤੇ ਵੀ ਜਿੰਨੇ ਹੋਰ ਧਰਮਾਂ ਦੇ ਉਪਾਸ਼ਕ ਨੇ, ਜਿੰਨਾ ਚਿਰ ਆਪਣੇ ਗੁਰੂ ਨੂੰ ਬ੍ਰਹਮ ਰੂਪ ਕਰਕੇ ਨਹੀਂ ਪੂਜਣਗੇ, ਓਨਾ ਚਿਰ ਉਹਨਾਂ ਦੀ ਭਗਤੀ ਉਪਾਸ਼ਨਾ ਸਫਲ ਹੀ ਨਹੀਂ ਹੈ। ਆਪਣੇ ਗੁਰੂ ਨੂੰ ਪਰਮੇਸ਼ਰ ਰੂਪ ਕਰਕੇ ਸੱਚ ਨਹੀਂ ਪੂਜਣਾ ਪੈਂਦਾ ਹੈ। ਬ੍ਰਹਮਵੇਤੇ ਬਿਨਾਂ ਕੋਈ ਗੁਰੂ ਨਹੀਂ ਕਹਾ ਸਕਦਾ। ਜੇ ਕੋਈ ਬ੍ਰਹਮਵੇਤੇ ਤੋਂ ਬਿਨਾਂ ਕੋਈ ਗੁਰੂ ਕਹਾਉਂਦਾ ਹੈ ਤਾਂ ਖਾਲਸਾ ਜੀ ਉਹ ਕੱਚਾ ਹੈ। ਮੇਰੋ ਹੀ ਧਿਆਨ ਧਰੋ ਨਿਸਬਾਸਰ, ਭੂਲ ਕੇ ਔਰ ਕੋ ਨਾਮ ਨਾ ਲੀਜੈ। ਜਿਹੜੇ ਐਸੇ ਨੇ ਕਹਿੰਦੇ ਜੁੱਤੇ ਸੁਨੇ ਮੈਂ ਹੀ ਖੁਦਾ, ਮੇਰਾ ਹੀ ਧਿਆਨ ਧਾਰਿਆ ਕਰ, ਫੋਟੋਆਂ ਦਰ ਦਰ ਦਿੰਦੇ ਫਿਰਦੇ ਘਰ ਘਰ। ਇਹੋ ਜਿਹੇ ਜਿਹੜੇ ਪਖੰਡੀ ਲੋਕ ਨੇ, ਭੋਲੇ ਲੋਕਾਂ ਨੂੰ ਧੱਕੇ ਚਾੜਨ ਵਾਲੇ ਆਪਣੇ। ਜਬ ਆਪ ਟੰਗਿਓ ਤੁਮ ਤੋਹੇ ਟੰਗਾਇ ਹੈ, ਪਾਵਕ ਕੋਪ ਕਰਾਲ ਕੀ ਅਗਨ ਮੈਂ। ਕਲਗੀਧਰ ਪਾਤਸ਼ਾਹ ਨੇ ਫਰਮਾਇਆ, ਜਿੱਥੇ ਭਿਆਨਕ ਨਰਕਾਂ ਦੀ ਅਗਨੀ ਹੈ, ਉਹ ਆਪ ਵੀ ਟੰਗੇ ਜਾਣਗੇ ਵਿਚਾਰੇ, ਸੇਵਕ ਵੀ ਉੱਥੇ ਹੀ ਜਾਣਗੇ ਜਿੱਥੇ ਉਹਨਾਂ ਦਾ ਧਿਆਨ ਧਾਰਦੇ ਨੇ। ਸੋ ਇਸ ਕਰਕੇ ਖਾਲਸਾ ਜੀ ਹਮੇਸ਼ਾ ਵਾਸਤੇ ਗੁਰੂ ਪਰਮੇਸ਼ਰ ਇੱਕ ਮੰਨ ਕੇ ਉਪਾਸ਼ਨਾ ਕਰੀਦੀ ਹੈ। ਇੱਧਰ ਭਾਈ ਸਾਧੂ, ਭਾਈ ਰੂਪ ਚੰਦ ਪਿਤਾ ਪੁੱਤਰ ਨਾਲੇ ਧਰਮ ਦੀ ਕਿਰਤ ਕਰਦੇ ਨੇ, ਨਾਲੇ ਧਿਆਨ ਧਾਰਦੇ ਨੇ ਗੁਰੂ ਸਾਹਿਬ ਦਾ ਪਰਮੇਸ਼ਰ ਰੂਪ ਕਰਕੇ।
ਸਦਾ ਅਰਾਧੈ ਹਿਰਦੇ ਅਨੂਪ।
ਸਦਾ ਹੀ ਉਪਮਾ ਤੋਂ ਰਹਿਤ ਜੋ ਸੱਤ ਨਹੀਂ ਸਤ ਚੇਤਨ ਆਨੰਦ ਸਰੂਪ ਮਹਾਰਾਜ ਦਾ ਅਸਲੀ ਹੈ, ਉਹਦਾ ਆਰਾਧਨ ਕਰਦੇ ਨੇ। ਜਿਹੜੀ ਦੁਨੀਆ ਦੇਹ ਧਾਰੀ ਦੇਹ ਧਾਰੀ ਗੁਰੂਆਂ ਦਾ ਰੌਲਾ ਪਾਉਂਦੇ ਐ, ਖਾਲਸਾ ਜੀ ਦੇਹ ਤਾਂ ਆਪਾਂ ਆਪਣੇ ਆਪ ਨੂੰ ਨਹੀਂ ਕਦੇ ਮੰਨਿਆ। ਕਿਸੇ ਨੇ ਕਿਹਾ ਮੈਂ ਬਾਡੀ ਹਾਂ, ਮੈਂ ਦੇਹ ਹਾਂ? ਜਿਹੜੇ ਕਦੇ ਵੀ ਭੁੱਲ ਕੇ ਸੰਗਤ ਨਹੀਂ ਕੀਤੀ, ਉਹ ਵੀ ਕਹੂਗਾ, ਜੇ ਉਹਨੂੰ ਕਹੀਏ ਤੂੰ ਦੇਹ ਹੈ, ਉਹ ਕਹਿੰਦਾ ਨਾ ਵੀ ਮੇਰੀ ਦੇਹ ਹੈ, ਮੈਂ ਦੇਹ ਨਹੀਂ ਹਾਂ। ਜੇ ਅਗਿਆਨੀ ਆਦਮੀ ਆਪਣੇ ਆਪ ਨੂੰ ਦੇਹ ਨਹੀਂ ਮੰਨਦਾ ਤੇ ਦੇਹ ਗੁਰੂ ਕਿਵੇਂ ਹੋ ਸਕਦੀ ਹੈ? ਇਸ ਕਰਕੇ ਗੁਰੂ ਤੋਂ ਸਤ ਚਿਤ ਆਨੰਦ ਬ੍ਰਹਮ ਹੀ ਹੈ ਖਾਲਸਾ ਜੀ। ਉਸ ਨੇ ਜਗਿਆਸੂਆਂ ਨੂੰ ਉਪਦੇਸ਼ ਦੇਣ ਵਾਸਤੇ ਸਤ ਦੀ ਪੰਜ ਭੂਤਕ ਦੇਹ ਧਾਰੀ ਹੈ ਗੁਰੂ ਨਾਨਕ ਰੂਪ। ਇਸ ਕਰਕੇ ਕਦੇ ਵੀ ਦੇਹ ਗੁਰੂ ਨਹੀਂ ਹੋਇਆ ਕਰਦੀ, ਦੇਹ ਤਾਂ ਪੰਜਾਂ ਤੱਤਾਂ ਦੀ ਹੈ। ਔਰ ਸਿੱਖ ਵੀ ਦੇਹ ਨਹੀਂ ਹੈ।
ਆਪਾਂ ਸਤ ਸੰਗਤ ਜੀ ਮਰਨ ਹਾਰੇ ਜੀਅੜਾ ਨਾਹੀ, ਉਹ ਜਿਹੜਾ ਜੀਵ ਆਤਮਾ ਹੈ ਉਹ ਸਿੱਖੀ ਧਾਰ ਰਿਹਾ ਹੈ। ਔਰ ਜਿਹੜੇ ਸਤ ਸੰਗਤ ਜੀ ਕਹਿੰਦੇ ਤਨ ਸਿੱਖ ਨਹੀਂ, ਤਨ ਦੇ ਉੱਤੇ ਬਾਣਾ ਪਹਿਨਿਆ ਹੋਇਆ ਹੈ, ਲੇਕਿਨ ਸਿੱਖੀ ਸਤ ਸੰਗਤ ਜੀ ਮਨ ਦੀ ਹੈ। ਠੀਕ ਹੈ, ਦਲਿੱਦਰੀ ਲੋਕ ਵਿਪਰਜੇ ਬਿਰਤੀ ਹੈ ਜਿਨ੍ਹਾਂ ਦੀ, ਉਹ ਸਮਝ ਲੈਂਦੇ ਲੋ ਜੀ ਮੇਰੀ ਤਾਂ ਮਨ ਦੀ ਸਿੱਖੀ ਧਾਰੀ ਹੈ, ਤਨ ਦੀ ਕੀ ਲੋੜ ਹੈ। ਤਾਂ ਖਾਲਸਾ ਜੀ ਖੇਤ ਨੂੰ ਬਾੜ ਦੀ ਕੀ ਲੋੜ ਹੈ? ਪਸ਼ੂਆਂ ਤੋਂ ਬਚਾਉਣ ਵਾਸਤੇ ਹੈ ਕਿ ਨਹੀਂ? ਬਾੜ ਤਾਂ ਨਹੀਂ ਸਤ ਸੰਗਤ ਜੀ ਝਾੜ ਵੱਧ ਕਰਦੀ ਫਸਲ ਦਾ, ਲੇਕਿਨ ਪਸ਼ੂਆਂ ਤੋਂ ਬਚਾਉਣ ਵਾਸਤੇ ਹੈ। ਇਸੇ ਕਰਕੇ ਖਾਲਸਾ ਜੀ ਜਿੰਨੇ ਔਗਣ ਨੇ ਪਸ਼ੂਆਂ ਦੀ ਨਿਆਈ, ਮਲੇਸ਼ ਲੋਕ ਨੇ ਨਾਸਤਕ ਵਿਪਰਜੇ ਬੁੱਧੀ ਵਾਲੇ, ਉਹਨਾਂ ਨੂੰ ਸਾਵਧਾਨ ਕਰਨ ਵਾਸਤੇ ਖਾਲਸਾ ਜੀ ਗੁਰੂ ਕਾ ਸਿੰਘ ਬਾਣਾ ਪਾਉਂਦਾ ਹੈ। ਬਾਣੀ ਬਾਣਾ ਪੰਖ ਪਛਾਨੋ, ਜਿਸ ਵੇਲੇ ਸੱਚਖੰਡ ਨੂੰ ਉਡਾਰੀ ਲਾਉਣੀ ਹੈ, ਬਾਣੀ ਤੇ ਬਾਣਾ ਸਤ ਸੰਗਤ ਜੀ ਦੋਨੋਂ ਪ੍ਰਤੱਖ ਚਾਹੀਏ। ਸਰੀਰ ਦੇ ਨਾਲ ਵੀ ਸਤ ਸੰਗਤ ਜੀ ਜਿਹੜੀ ਬਾਣੇ ਦੀ ਖੇਡ ਹੈ ਉਹ ਵੀ ਨਾਲ ਹੋਵੇ, ਔਰ ਮਨ ਕਰਕੇ ਵੀ ਸਿੱਖੀ ਹੋਵੇ, ਔਰ ਤਨ ਕਰਕੇ ਵੀ ਜੋ ਰਹਿਤ ਵਹਿਤ ਹੈ ਸਤ ਸੰਗਤ ਜੀ, ਜੇ ਕੱਲੀ ਹੋਈ ਤਨ ਕਰਕੇ ਹੋਵੇ ਉਹ ਵੀ ਨਹੀਂ ਪੁੱਗਦੀ। ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਘਾਤੀ ਕਟਿਓ ਵਾਸ ਨਰਕ ਮੋ ਲੀਨ। ਕਦੇ ਵੀ ਸਤ ਸੰਗਤ ਜੀ ਉਸ ਦੀ ਕਲਿਆਣ ਨਹੀਂ ਹੈ। ਔਰ ਸਰੀਰ ਜਿਹੜਾ ਕਹਿੰਦਾ ਮੇਰੀ ਮਨ ਦੀ ਹੋਈ ਸਿੱਖੀ ਹੈ, ਜਿਹੜਾ ਤਨ ਨੂੰ ਨਹੀਂ ਸਵਾਰ ਸਕਿਆ, ਮਨ ਤਾਂ ਦਿਸਦਾ ਨਹੀਂ, ਉਹਨੂੰ ਕਹੋ ਤੇ ਮਨ ਦੀ ਸਿੱਖੀ ਧਾਰੀ ਹੈ, ਤੂੰ ਮਨ ਨੂੰ ਜਾਣਦਾ? ਤਾਂ ਦੇਖਿਆ ਕਦੇ ਮਨ? ਤਾਂ ਕਦੇ ਗੱਲਾਂ ਕੀਤੀਆਂ ਮਨ ਨਾਲ? ਕੈਕ ਸੇਰ ਦਾ ਤੇਰਾ ਮਨ? ਕੋਈ ਨਹੀਂ ਦੱਸ ਸਕਦਾ ਕਿ ਕੀ ਡੈਫੀਨੇਸ਼ਨ ਆ ਮਨ ਦੀ। ਉਹ ਕਹੂਗਾ ਮਨ ਮੇਰਾ ਮਨ ਮੇਰਾ ਮਨ, ਦੇਖਿਆ ਕਦੇ ਵੀ ਨਹੀਂ। ਇਹੋ ਜਿਹਾ ਮਨ ਸਿੱਖੀ ਕੀ ਧਾਰੂ ਖਾਲਸਾ ਜੀ ਨੇ ਤਨ ਦੀ ਨਹੀਂ ਧਾਰੀ ਹੈ। ਇਸ ਕਰਕੇ ਗੁਰਸਿੱਖੋ ਜਿਹੜੀ ਸਿੱਖੀ ਹੈ ਉਹ ਜੋ ਗੁਰੂ ਸਾਹਿਬ ਦਾ ਉਪਦੇਸ਼ ਹੈ ਉਹਨੂੰ ਸੱਤ ਕਰਕੇ ਜਿਹੜਾ ਮੰਨਦਾ ਹੈ ਉਹ ਨਿਭਾ ਸਕਦਾ ਹੈ।
ਗੁਰੂ ਡਰੋ।